ਚੱਲ ਬਾਈ, ਤੁਹਾਡੇ ਸਾਰਿਆਂ ਦੇ ਇੱਕ ਵਾਰ ਫਿਰ ਤੋਂ welcome ਆਪਣੀ ਘੈਂਟ ਜਿਹੇ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਸੁਹਾਗਾ ਮਾਰਨਾ ਹੈ, ਬਾਕੀ ਚਲੋ ਦੇਖੋ ਵੀਡੀਓ। ਮਿੱਤਰੋ, ਕਹਿੰਦੇ ਨਾੜ ਵੇਖੋ ਸੜ ਗਏ ਸਾਰੇ ਹੀ। ਇੱਧਰ ਅੱਗ ਬੜੀ ਛੇਤੀ ਆਈ, ਉਹ ਬੁੱਥੇ ਸੜ ਗਏ, ਪੱਥਰ ਵਾਲਾ ਇੱਧਰ ਉਹ ਸਾਰਾ ਦੇਖੋ ਐਨ ਜੱਟਾਂ ਨੇ ਫੂਕਤਾ। ਤੇ ਬਾਕੀ ਹੁਣ ਸੁਹਾਗਾ ਮਾਰਦੇ ਆਪਾਂ। ਚਲੋ ਕੇਰਾਂ ਇਹਨੂੰ ਬੰਦ ਕਰ ਦਈਏ। ਚਲ ਕੁਛ ਨਹੀਂ ਹੁੰਦਾ। ਚਲੋ ਤੁਹਾਨੂੰ ਮੈਂ ਬਾਹਰ ਦਾ ਮਾਹੌਲ ਦਿਖਾਉਣਾ। ਇੱਧਰ ਵੇਖੋ, ਅੰਦਰਾਂ 'ਚ ਧੂੰਏਂ ਹੀ ਧੂੰਏਂ, ਦੇਖੋ ਕੇਰਾਂ। ਮਿੱਤਰੋ, ਫਿਰ ਲੱਗ ਪਏ ਆ ਬਸ ਸੁਹਾਗਾ। ਬਾਕੀ ਸਾਰਾ ਇੱਧਰ ਵੇਖੋ ਸੜ ਚੁੱਕਿਆ ਹੈ। ਪਿੱਛੇ ਦੇਖੋ ਧੁੱਗੀਆਂ ਲਾਉਂਦੇ ਆ। ਬਾਕੀ ਫੇਰੀਏ ਕਰਾਂ ਤੇ ਕੰਮ ਕਰੀਏ ਕੰਪਲੀਟ, ਫੇਰ ਆਊ, ਫਿਰ ਕਿਹਦਾ ਵਲੌਗ ਆਊ ਕਣਕ ਬੀਜਣ ਦਾ। ਰੂੜੀ ਖਿਲਾਰਨੀ ਸੱਚ ਅੱਜ, ਰੂੜੀ ਦਾ ਵੀ ਸ਼ਾਇਦ ਆ ਜੇ। ਮੈਂ ਤਾਂ ਕੱਲ੍ਹ ਨੂੰ ਤਾਂ ਸਕੂਲੇ ਆਣਾ, ਬਾਕੀ ਦੇਖਦੇ ਆ ਜੇ ਹੋ ਜੇ ਤਾਂ। ਪਿੱਛੇ ਵੇਖ ਲਈਏ ਸੁਹਾਗਾ। ਚੱਲ ਬਈ ਚੱਲ ਝੋਟਿਆ, 1100 ਰੁਪਏ ਤੇਰੀ ਇਹ ਤੇਰੀ ਨਖਰੀ। ਚੱਕਦੇ ਨੇ ਫਟਿਆ ਇਧਰੋਂ ਲੰਘੀ। ਮਿੱਤਰੋ, ਉਹ ਵੇਖੋ, ਅੱਜ 6-7 ਕਿੱਲੇ ਆਪਾਂ ਸਾਰਾ ਫੇਰਨਾ ਹੈ। ਬਾਕੀ ਬਣੇ ਰਹੋ ਵਲੌਗ ਨਾਲ। ਜਿਹਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਕਰ ਦਿਓ ਲਾਈਕ। ਤੋ ਚਲੋ ਗਾਇਸ, let's go. ਕਹਿੰਦੇ ਮਿੱਤਰੋ, ਤੁਸੀਂ ਦੇਖੋ ਟਾਈਮ ਲੈਪਸ। ਮਿੱਤਰੋ, ਕਹਿੰਦੇ ਚੱਕੀ ਆਉਣੇ ਧੂੜਾਂ ਇੰਨੇ ਕੁ ਹਜੇ ਤਾਂ ਹੋਇਆ ਏ। ਬਾਕੀ ਯਾਰ ਮਿੱਤਰੋ, ਟਾਈਮ ਬੜਾ ਲੱਗਦਾ ਸੁਹਾਗਾ ਫੇਰਨ ਚ, ਮਹਾ ਸਵਾਦ ਜਿਹਾ ਨਹੀਂ ਆਉਂਦਾ। ਆਪਾਂ ਜਦੋਂ ਹਲਾਂ ਤੇ ਚਲਾਉਣੇ ਆ, ਹਲਾਂ ਤੇ ਟਰੈਕਟਰ ਦੀਆਂ ਲਿਫਟਾਂ ਸੁੱਟ ਕੇ ਡਾਟ ਕਢਾ ਕੇ ਡਿੰਗਦਾ ਕੱਟਿਆ ਕੋਈ ਤੇ ਸਵਾਦ ਹੀ ਨਹੀਂ ਆਉਂਦਾ, ਤੁਰਿਆ ਜਾਂਦਾ ਭਲਾ ਦੂਜਾ ਚੌਥਾ ਹੀ ਪਾ ਲਓ, ਇਹ ਤੇ ਨਹੀਂ ਸਵਾਦ ਆਉਂਦਾ। ਬਾਕੀ ਆਊ ਕਿੱਥੇ ਫਿਰ ਦੇਖਦੇ ਆ ਕਿੱਥੇ ਆਊ। ਤੇਰੀ ਭੈਣ ਨੂੰ ਕੰਡ ਜੀ ਨੂੰ ਲੰਘ ਲੈਂਦਾ। ਚੱਲ ਬੱਠਣਾ, ਕੰਡ ਤਾਂ ਪਊ, ਐਡੀ ਛੇਤੀ ਕਿੱਥੇ ਦਬਣ ਵਾਲੀ ਮਿੱਤਰੋ ਕੰਡ ਤਾਂ। ਲਾਲਾ ਲਾਲਾ ਲਾਲੀ ਲਾਲਾ ਲਾਲਾ, ਤੇਰਾ ਦੇਖ ਲਈਏ। ਦੇਖੋ ਕੇਰਾਂ ਪਿੱਛੇ ਤੁਸੀਂ ਝੋਟਾ ਦੂਜਾ ਹਾਈ, ਬੱਲੇ ਬੱਲੇ। ਜਿੱਦਣ ਕਣਕ ਕੇਰੀ ਉਦਣ ਵੇਖਿਓ ਮਿੱਤਰੋ, ਦੋ ਤਿੰਨ ਪਾਰਟ ਬਣ ਹੀ ਜਾਣੇ ਆ। ਬਾਕੀ ਚੱਲ ਮੱਖਣਾ ਵੇ, ਪਿੱਛੇ ਤਾਂ ਕੁੱਤਾ ਤੂੰ ਹੋ ਗਿਆ ਲਾਡੀ ਕਿੱਥੇ ਭੜਕੀਆਂ ਟੀਨਾਂ ਗੁੱਟ ਛੁੱਟ ਗਾਈ ਵਾਲੀ ਫਿਰ ਏਦਾਂ ਹੋਇਆ ਤੇਰੀ ਤੇਰੀ। ਹੌਲੀ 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 ਫੇਰਦੇ ਆ ਜੱਟ ਬੱਲੀਏ। ਵੇਖੋ ਕਿੱਦਾਂ ਬੂੰਦੀਆਂ ਡਾਤੀਆਂ।
ਚੱਲ ਝੋਟਿਆ, ਇਸ ਤਰ੍ਹਾਂ ਦਾ ਮੈਂ ਤਾਂ ਟਾਈਮ ਹੀ ਬੜਾ ਲੱਗ ਜਾਣਾ ਫਿਰ। ਬਾਕੀ ਦੇਖ ਲੈਂਦੇ ਆ ਆਪਾਂ ਕੀ ਬਣਦਾ। ਉਹ ਰੈੱਡ ਫਾਇਰ ਵਾਲੇ ਮਿੱਤਰੋ ਦੇਖੋ, ਟਰੈਕਟਰ ਜਾਂਦਾ ਰੈੱਡ ਫਾਇਰ ਆ। ਚੱਲ ਝੋਟਿਆ, ਕਰ ਲੋ ਗੱਲ, ਕਹਿੰਦੇ ਤੇਲ ਮੁੱਕ ਗਿਆ। ਬਾਕੀ ਚਲੋ ਹੁਣ ਕਰਦੇ ਆਂ ਕਿਰਾ ਕੰਮ ਆਪਾਂ। ਚਲੋ ਜੀ, ਕਿਰਾ ਥੰਬਨੇਲ ਖਿੱਚ ਲਈਏ। ਤੇ ਲੱਗੀ ਆਉਣੇ ਆ, ਚੱਕੀ ਆਉਣੇ ਫੱਟੇ। ਬਾਕੀ ਡਿੱਕ ਛਿੱਕ ਚੱਲਦਾ ਏ। ਇੱਧਰ ਵੇਖੋ ਤੁਸੀਂ ਲੀਏ ਕਿੱਡੇ ਕਿੱਡੇ। ਇਹ ਆਹ ਕਿੱਲੇ ਚ ਆ ਗਏ ਹਾਂ, ਦੇਖੋ ਤੁਸੀਂ। ਚੱਲ ਝੋਟਿਆ, ਤੀਜੀ ਆਈ ਚ ਮਿੱਤਰੋ ਡਿੱਕ ਛਿੱਕ ਚੱਲਣ ਦਿਆ ਏ। ਬਾਕੀ ਇੱਕ, ਦੋ ਤੇ ਦੋ ਇੱਧਰ ਆ, ਹਜੇ ਇੰਨੇ ਕਿੱਲੇ ਪਏ ਆ। ਚੱਲ ਝੋਟਿਆ, ਐ ਮਿੱਤਰੋ ਤੀਜੀ ਆਈ ਚ ਵੇਖੋ ਤੁਸੀਂ ਯਾਰ, ਗੱਲ ਹੈ ਕੋਈ। ਬਾਕੀ ਪਿੱਛੇ ਦੇਖੋ ਧੂੜਾਂ ਹੀ ਧੂੜਾਂ ਉੱਡਦੀਆਂ ਏ। ਬਾਕੀ ਮੈਂ ਚੌਰਸੀ ਫੇਰਦਾ ਯਾਰ, ਨਜ਼ਾਰਾ ਹੀ ਆਵੇ। ਲੀਆਂ ਆ ਮੈਂ ਪਾਈਆਂ ਸੀ ਜਿਹੜੀਆਂ ਤੁਹਾਨੂੰ ਆਨਾ ਹਾਂ। ਉਧਰ ਵੇਖੋ ਕਿੱਡੇ ਲੀਏ ਐ। ਚੱਲ ਝੋਟਿਆ, ਬਾਕੀ ਫੇਰੀ ਆਉਣੇ ਆ ਤੇ ਨਾਵਲੇ ਕਿੱਲੇ ਜਾ ਕੇ ਤੁਸੀਂ ਦੇਖੋ ਤੀਜਾ ਹੀ ਇੱਕ ਮਿੱਤਰੋ ਆ ਗਿਆ, ਆਪਾਂ ਖਿੱਚੀ ਜਾਂਦੇ ਆਏ, ਝੋਟਾ ਬੁੱਕਦਾ ਏ ਲੈ ਗਿਆ ਜਿੰਦ ਕੱਢ ਕੇ। ਮਿੱਤਰੋ ਇੱਥੇ ਆ ਗਏ ਹੁਣ। ਚੱਲ ਝੋਟਿਆ, ਤੀਜੇ ਆਈ ਜੀ ਆਉਂਦਾ ਏ। ਬਾਕੀ ਐਂ ਦੇਖਿਓ ਜੀ ਆਂਦਾ ਕਿਹੜਾ ਤੂੰ, ਬਸ ਦੋ ਕਿੱਲੇ ਰਹਿ ਗਏ, ਕੱਢ ਕੇ ਤੇ ਵਲੌਗ ਦਾ ਕਰਦੇ ਐਂਡ ਆਪਾਂ। ਲਓ ਜੀ ਮਿੱਤਰੋ, ਕਹਿੰਦੇ ਹੁਣ ਆ ਗਿਆ ਬੁੱਥਿਆਂ ਵਾਲੇ ਕਿੱਲੇ 'ਚ। ਵੇਖੋ ਤੁਸੀਂ ਝੋਟਾ ਬੁੱਕਦਾ ਹੀ ਆਉਂਦਾ ਏ। ਮਿੱਤਰੋ ਸੁਹਾਗਾ ਸਾਰਾ ਆਪਾਂ ਦਿੱਤਾ ਫੇਰ। ਬਾਕੀ ਹਾਲਤ ਦੇਖੋ ਹੱਥਾਂ ਹੁੱਥਾਂ ਦੀ। ਲਓ ਕਰੋ ਗੱਲ, ਬਾਕੀ ਫੇਰ ਤਾਂ ਹੁਣ ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ। ਉਹਨੇ ਜਲਦੀ good bye, like, subscribe, share, comment. Okay.